ਜੀਤ। ਜੇਕਰ ਤੂੰ ਮਨ ਨੂੰ ਜਿੱਤ ਲਵੇਂ ਤਾਂ ਸਮਝ ਲੈ ਕਿ ਤੂੰ ਦੁਨੀਆ ਨੂੰ ਜਿੱਤ ਲਿਆ। ਇੱਥੇ ਮਨ ਦੋਨਾਂ ਪਾਸੇ ਆ ਰਿਹਾ ਹੈ ਕਿ ਮੇਰੇ ਮਨ ਨੂੰ ਵੀ ਜਿੱਤ ਲੈ ਤੇ ਸਾਹਮਣੇ ਵਾਲੇ ਦੇ ਮਨ ਨੂੰ ਵੀ ਜਿੱਤ ਲੈ। ਕਿਸੇ ਦਾ ਸਰੀਰ ਨਹੀਂ ਜਿੱਤਿਆ ਜਾ ਸਕਦਾ, ਕਿਸੇ ਦੀ ਜ਼ਮੀਨ ਨਹੀਂ ਜਿੱਤੀ ਜਾ ਸਕਦੀ, ਪਰ ਜੇਕਰ ਤੂੰ ਕਿਸੇ ਦਾ ਮਨ ਜਿੱਤ ਲੈ ਤਾਂ ਸਮਝ ਲੈ ਤੂੰ ਸਾਰਾ ਕੁਝ ਜਿੱਤ ਲਿਆ। ਉਹਦਾ ਸਰੀਰ, ਉਹਦੀ ਜ਼ਮੀਨ, ਉਹਦਾ ਸਾਰਾ ਕੁਝ ਜਿੱਤਿਆ ਜਾਂਦਾ ਹੈ ਜੇਕਰ ਅਸੀਂ ਕਿਸੇ ਦਾ ਮਨ ਜਿੱਤ ਲਈਏ। ਅਸੀਂ ਆਪਣਾ ਮਨ ਜਿੱਤ ਲਈਏ ਤਾਂ ਵੀ ਸਾਡੀ ਦੁਨੀਆ ਜਿੱਤੀ ਜਾਂਦੀ ਹੈ। ਅਸੀਂ ਕਿਸੇ ਦੂਸਰੇ ਦਾ ਮਨ ਵੀ ਜਿੱਤ ਲਈਏ ਤਾਂ ਉਹਦੀ ਦੁਨੀਆ ਵੀ ਅਸੀਂ ਸਾਰੀ ਜਿੱਤ ਲੈਂਦੇ ਹਾਂ। ਤੇ ਗੁਰੂ ਨਾਨਕ ਸਾਹਿਬ ਜੀ ਸਾਨੂੰ ਇੱਥੇ ਇਹੀ ਸਮਝਾ ਰਹੇ ਨੇ ਕਿ ਸਾਰੀ ਦੁਨੀਆ ਨੂੰ ਜਮਾਤੀ ਸਮਝੀਏ ਅਤੇ ਮਨ ਨੂੰ ਜਿੱਤਣ ਦੀ ਗੱਲ ਕਰੀਏ। ਇਹ ਨਹੀਂ ਕਿ ਅਸੀਂ ਬੁਰੇ ਵਿਚਾਰ ਬੋਲੀਏ, ਅਸੀਂ ਬੁਰੇ ਸ਼ਬਦ ਬੋਲੀਏ, ਅਸੀਂ ਗਲਤ ਬੋਲੀਏ, ਅਜਿਹਾ ਵਿਵਹਾਰ ਕਰੀਏ ਕਿ ਲੋਕਾਂ ਦੇ ਮਨ ਜਿਹੜੇ ਨੇ ਉਹ ਦੁਖੀ ਹੋ ਜਾਣ। ਉਹ ਮਨ ਜਿੱਤਣ ਦੀ ਬਜਾਏ ਉਹਨਾਂ ਨੂੰ ਅਸੀਂ